ਚਗਾਈਆਂ ਨੂੰ। ਇਹ ਮੇਲੇ ਦੀ ਫੁੱਲ ਤਿਆਰੀ ਆ ਜਸਵਿੰਦਰ ਸਿੰਘ ਦੀ। ਕਿੰਨੇ ਚਿਰ ਦਾ ਹੋ ਗਿਆ ਜਸਵਿੰਦਰ ਇਹ?
ਇਹ ਪੰਦਰਾਂ ਮਹੀਨਿਆਂ ਦਾ ਹੋ ਗਿਆ ਬਾਈ।
ਅੱਛਾ, ਤੇ ਬਲੱਡ ਲਾਈਨ ਚੋਂ ਕਿਵੇਂ ਆ?
ਇਹ ਮਾਂ ਇਹਦੀ ਗ੍ਰੇਟ ਗੈਮਲਰ ਦੀ ਆ ਤੇ ਪਿਓ ਨਾਗਰਾਜ ਦਾ ਹੈ, ਗੁਜਰਾਤ ਚ ਘੋੜਾ।
ਅੱਛਾ, ਗੁਜਰਾਤ ਚੋਂ ਲਿਆਂਦਾ ਸੀ ਹੈਂ।
ਹਾਂ।
ਹਾਈਟ ਕਿੰਨੀ ਹੋਊਗੀ?
ਹਾਈਟ ਇਹਦੀ ਸੱਠ ਹੋ ਗਈ।
ਸੱਠ ਇੰਚ।
ਹਾਂ, ਸੱਠ ਇੰਚ ਪੂਰੀ।
ਤੇ ਪਿਓ ਦੀ ਕਿੰਨੀ ਹੈ?
ਪਿਓ ਚੌਂਹਠ ਇੰਚ ਦਾ ਸੀਗਾ।
ਅੱਛਾ, ਪਿਓ ਚੌਂਹਠ ਇੰਚ ਦਾ।
ਹਾਂ, ਮਾਂ ਬਾਹਠ ਇੰਚ ਦੀ।
ਇਹ ਫਿਰ ਮੇਲੇ ਵਾਸਤੇ ਤਿਆਰ ਕਰੀ ਜਾਂਦਾ ਹੁਣ?
ਹਾਂ, ਮੇਲੇ ਵਾਸਤੇ ਤਿਆਰੀ ਕਰੀ।
ਤੇ ਵਿਕਾਊ ਆ ਇਹ ਕਿ ਕਿਵੇਂ ਆ?
ਚੰਗੇ ਪੈਸੇ ਦੇਣ ਲੱਗਾ ਤਾਂ ਵੇਚ ਵੀ ਦੇਵਾਂਗੇ, ਕੋਈ ਜ਼ਰੂਰੀ ਨਹੀਂ ਬਾਹਰ ਨਹੀਂ ਕਰ ਜਾ ਓਏ।
ਠੀਕ ਹੈ। ਲੋ ਬਾਈ, ਆਪਾਂ ਵੀਡੀਓ ਪਾਉਣੇ ਆ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਠੀਕ ਹੈ, ਜਸਵਿੰਦਰ ਸਿੰਘ ਛੱਤਿਆਣਾ। ਤੇ ਜੇਕਰ ਕਿਸੇ ਨੇ ਵਛੇਰਾ ਖਰੀਦਣਾ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ, ਖਰੀਦ ਵੀ ਸਕਦਾ। ਕੰਨ ਕੁੰਨ ਦੇਖ ਸਕਦੇ ਹੋ ਤੁਸੀਂ, ਮੱਥੇ ਦੇ ਪਟਾ ਵੀ ਚੈੱਕ ਕਰ ਸਕਦੇ ਹੋ।